ਮੈਂ ਪੱਤਰਕਾਰ ਜੀ ਐਸ ਸੋਨੂੰ ਸੱਚ ਦੀ ਆਵਾਜ਼ ਦੇ ਚੈਨਲ ਰਾਹੀਂ ਤੁਹਾਨੂੰ ਦੱਸ ਰਿਹਾ ਕਿ ਸੋਲਾਂ ਹਾੜ ਨੂੰ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ, ਜਿਸ ਵਿੱਚ ਕਿ ਸੇਵਾਦਾਰ ਦੱਸ ਰਹੇ ਸੀ ਵੀ ਅੱਜ ਜੋ ਬਾਬਾ ਜੀ ਵੱਲੋਂ ਕਿ ਗੌਂਸ ਪਾਕ ਸਰਕਾਰ ਵੱਲੋਂ ਜੋ ਹੈ ਇਹ ਮਹਿੰਦੀ ਰਸਮ ਜੋ ਵੀ ਅੱਜ ਕਰ ਰਹੇ ਨੇ, ਜਿਸ ਰਾਹੀਂ ਮੈਂ ਤੁਹਾਨੂੰ ਥੋੜ੍ਹੀ ਦੇਰ ਬਾਅਦ ਕਮੇਟੀ ਦੇ ਮੈਂਬਰਾਂ ਨਾਲ ਤੋਂ ਜਾਣੂ ਕਰਾਵਾਂਗਾ ਵੀ ਉਹ ਕਿਸ ਤਰ੍ਹਾਂ ਦਾ ਯਾਨੀ ਕਿ ਪ੍ਰੋਗਰਾਮ ਕਰ ਰਹੇ ਨੇ, ਉਹ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਜੀ। ਮੈਂ ਪੱਤਰਕਾਰ ਜੀ ਐਸ ਸੋਨੂੰ ਸੱਚ ਦੀ ਆਵਾਜ਼ ਰਾਹੀਂ ਤੁਹਾਨੂੰ ਦੱਸ ਰਿਹਾ ਕਿ ਇਹ ਪਿੰਡ ਬਹਾਦੁਰ ਵਿਖੇ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੋਲਾਂ ਹਾੜ ਨੂੰ ਜੋ ਆਪਾਂ ਮੇਲਾ ਕਰਵਾਉਂਦੇ ਹਾਂ, ਆਪਾਂ ਗਗਨ ਜੀ ਹੁਣਾਂ ਨਾਲ ਗੱਲ ਕਰਾਂਗੇ ਕਿ ਆਪਾਂ ਜੋ ਮਹਿੰਦੀ ਦੀ ਰਸਮ ਆ ਉਹ ਇਸ ਸਾਲ ਹੀ ਕਰ ਰਹੇ ਹਾਂ ਕਿ ਜਾਂ ਹਰ ਸਾਲ ਦੀ ਕ- ਕ- ਕਰਦੇ ਹਾਂ।
ਜੈਕਾਰਾ ਬਾਬੇ ਰਾਂਝੇ ਸ਼ਾਹ ਬਾਬੇ ਪੁਲੀ ਸ਼ਾਹ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਦਰਬਾਰ ਧੰਨ ਧੰਨ ਬਾਬਾ ਰਾਂਝੇ ਸ਼ਾਹ ਬਾਬੇ ਪੁਲੀ ਸ਼ਾਹ ਜੀ ਦੇ ਸੇਵਾਦਾਰ ਸਾਰੇ ਕਮੇਟੀ ਇਕੱਠੀ ਹੋਈ ਆ ਤੇ ਮਹਿੰਦੀ ਦੀ ਰਸਮ ਅਸੀਂ ਪਹਿਲੀ ਵਾਰ ਕੀਤੀ ਦਰਬਾਰ ਤੇ। ਮਹਿੰਦੀ ਦੀ ਰਸਮ ਤੋਂ ਭਾਵੇਂ ਕਿ ਜਿੱਦਾਂ ਵਿਆਹ ਸ਼ਾਦੀ ਤੇ ਸ਼ਗਨਾਂ ਦਾ ਕੰਮ ਮਹਿੰਦੀ ਲਾ ਕੇ ਹੁੰਦਾ ਵਾ, ਇੱਦਾਂ ਹੀ ਦਰਬਾਰ ਸਮਝੋ ਕਿ ਵਿਆਹ ਸਰਕਾਰਾਂ ਦਾ ਵਿਆਹ ਹੀ ਹੁੰਦਾ ਵਾ ਤੇ ਸ਼ਗਨਾਂ ਦਾ ਕੰਮ, ਇਸ ਕਰਕੇ ਮਹਿੰਦੀ ਦੀ ਰਸਮ ਦਰ- ਦਰਬਾਰ ਵਿੱਚ ਕੀਤੀ ਜਾਂਦੀ ਹੈ।
ਗਗਨ ਜੀ, ਜੋ ਕੱਲ੍ਹ ਦਾ ਪ੍ਰੋਗਰਾਮ ਆਪਾਂ ਰੱਖਿਆ ਜੇ, ਉਹਦੇ ਵਿੱਚ ਆਪਾਂ ਕਲਾਕਾਰ ਮੰਗਾ ਰਹੇ ਹਾਂ, ਉਹ ਕਲਾਕਾਰ ਦਾ ਨਾਂ ਸਾਨੂੰ ਜਾਣੂ ਕਰਾਓ। ਉਸ ਤੋਂ ਇਲਾਵਾ ਦੱਸੋ ਕਿ ਆਪਾਂ ਕਿਹੜੇ ਕਿਹੜੇ ਘੋਲ ਕਬੱਡੀਆਂ ਕਰਵਾ ਰਹੇ ਹਾਂ ਤੇ ਕਿਹੜੀਆਂ ਕਿਹੜੀਆਂ ਟੀਮਾਂ ਆ ਰਹੀਆਂ ਨੇ।
ਸਵੇਰੇ ਅੱਠ ਵਜੇ ਝੰਡੇ ਦੀ ਰਸਮ ਹੋਏਗੀ। ਬਾਰਾਂ ਵਜੇ ਪੰਜਾਬ ਦੇ ਮਸ਼ਹੂਰ ਕਲਾਕਾਰ ਕਾਸ਼ੀਨਾਥ ਜੀ ਆਪਣੀ ਮਤਲਬ ਸੰਗੀਤ ਨਾਲ ਦੁਨੀਆ ਨੂੰ ਨਿਹਾਲ ਕਰਨਗੇ ਤੇ ਉਸ ਤੋਂ ਬਾਅਦ ਘੋਲ ਕਬੱਡੀਆਂ ਹੋਣਗੀਆਂ। ਠੀਕ ਹੈ ਜੀ।
ਧੰਨਵਾਦ ਜੀ।
ਜੈਕਾਰਾ ਲਾਲਾਂ ਵਾਲੇ ਪੀਰ ਦਾ। ਬੋਲ ਸੱਚੇ ਦਰਬਾਰ ਕੀ ਜੈ।
ਪੰਜ ਪੱਖੇ ਚਾਰ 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 ਪੰਜ ਨਹੀਂ, ਅੱਠ ਪੱਖੇ, ਅੱਠ ਪੱਖੇ, ਚਾਰ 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 ਪੱਖੇ। ਠੀਕ ਆ ਭਾਈ, ਦੇਰ ਨਹੀਂ ਸਾਹਮਣੇ ਲੈ ਆਓ, ਲੈ ਆਓ।
ਵਿੱਚ ਟਿਪ ਦਾ ਦਵਾਈ ਨਾ।